ਤਾਂ ਮੇਰਾ ਨਾਮ ਸਚਿਨ ਬਜਾਜ ਹੈ ਮੈਂ ਫੋਟੋਗ੍ਰਾਫਰ ਐਸੋਸੀਏਸ਼ਨ ਆਫ ਅਮ੍ਰਿਤਸਰ ਦਾ ਪ੍ਰੈਜ਼ੀਡੈਂਟ ਹਾਂ ਔਰ ਇਹ ਮੇਰੇ ਚੇਅਰਮੈਨ ਕਮੇਟੀ ਦੇ ਇਹਨਾਂ ਦਾ ਨਾਮ ਵਿਰਿੰਦਰ ਮਾਂਟਾ ਜੀ ਹੈ ਔਰ ਇਹ ਸਾਰੀ ਮੇਰੀ ਟੀਮ ਹੈ ਔਰ ਮੈਂ ਧੰਨਵਾਦੀ ਹਾਂ ਐਸੋਸੀਏਸ਼ਨ ਜਿਹੜੀ ਗੁਰਦਾਸਪੁਰ ਤੋਂ ਆਏ ਨੇ ਨੀਕੀਰ ਜੀ ਤੇ ਨਾਲ ਉਹਨਾਂ ਦੀ ਟੀਮ ਔਰ ਧੰਨਵਾਦੀਆਂ ਮੈਂ ਫੋਟੋਗ੍ਰਾਫਰ ਐਸੋਸੀਏਸ਼ਨ ਆਫ ਪਠਾਨਕੋਟ ਦਾ ਜਿਹੜੀ ਇਹਨਾਂ ਦੀ ਟੀਮ ਵੀ ਇੱਥੇ ਪਹੁੰਚੀ ਹੈ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਕੀ ਅੱਜ ਅਸੀਂ ਇੱਕ ਐਗਜ਼ਿਬਿਸ਼ਨ ਜਿੰਨਾ ਦਾ ਅਨਾਉਂਸ ਕਰਨ ਵਾਸਤੇ ਉਹ ਅਜੇ ਥੋੜੀ ਦੇਰ ਚ ਤੁਹਾਡੇ ਨਾਲ ਸਾਂਝੀ ਕਰਦੇ ਆ ਉਸ ਵਾਸਤੇ ਇਕੱਠੇ ਹੋਏ ਆਂ ਔਰ ਖਾਸ ਕਰਕੇ ਇਕੱਠੇ ਹੋਏ ਆਂ ਭਾਜੀ ਜੋ ਪਿਛਲੇ ਦਿਨੀ ਇੱਕ ਮਤਵੇ ਚ ਚੱਲੂ ਆਇਆ ਸੀ ਕੁਝ ਸ਼ਰਾਰਤੀ ਤਤਵਾ ਨੇ ਇੱਕ ਵਾਇਰਲ ਕੀਤੀ ਸੀਗੀ ਪੰਜਾਬ ਫੋਕਸ ਪੰਜਾਬ ਫੋਕਸ ਦੇ ਵਿੱਚ ਪਿਕਚਰ ਕਿ ਇੱਕ ਜਰਨਲ ਕਮੇਟੀ ਦੇ ਵਿੱਚ ਕੁਝ ਲੋਕ ਸ਼ਾਮਿਲ ਹੋਏ ਔਰ ਉਹਨਾਂ ਨੇ ਇਹ ਕਹਿਤਾ ਜੀ ਕਿ ਫੋਟੋਗ੍ਰਾਫਰ ਐਜੂਸ਼ਨ ਨੂੰ ਮੰਬਿਸਰ ਨੂੰ ਭੰਗ ਕੀਤਾ ਜਾਂਦਾ ਹੈ ਭਾਜੀ ਇੰਨੀ ਸਾਰੀ ਗੱਲ ਤਾਂ ਨਹੀਂ ਆ ਰਹੀ ਤੁਹਾਨੂੰ ਲੱਗਦਾ ਕਿ ਐਸੋਸੀਏਸ਼ਨ ਭੰਗ ਹੋ ਸਕਦੀ ਹੈ ਭਾਈ ਦੱਸੋ ਜਵਾਬ ਤਾਂ ਸਾਰੇ ਹਾਂਜੀ ਭਾਜੀ ਕਿਸੇ ਨੇ ਕੋਈ ਜ਼ਬਰਦਸਤੀ ਕੀਤੀ ਤੁਹਾਡੇ ਨਾਲ ਸਾਰਿਆਂ ਨੇ ਨਹੀਂ ਨਹੀਂ ਹਾਂਜੀ ਆਮ ਆਏ ਸਾਰੇ ਜੀ ਕੰਮ ਨਾ ਬੱਜੇ ਤੁਹਾਡੇ ਨਾਲ ਠੀਕੇ ਭਾਜੀ ਤੁਹਾਨੂੰ ਜਵਾਬ ਤੇ ਮਿਲ ਗਿਆ ਹੋਏਗਾ ਭਾਜੀ ਔਰ ਜਿਨ੍ਹਾਂ ਨੇ ਇਹ ਕੰਮ ਕੀਤਾ ਮੈਂ ਚਾਹਾਂਗਾ ਪੰਜਾਬ ਫੋਕਸ ਵਾਲਿਆਂ ਨੇ ਉਹਨਾਂ ਨਾਲ ਸਵਾਲ ਜਵਾਬ ਕੀਤੇ ਜਾਣ ਕਿ ਉਹਨਾਂ ਨੇ ਐਸੀ ਕਿਹੜੀਆਂ ਚੀਜ਼ਾਂ ਕਿਉਂ ਕੀਤੀਆਂ ਨੇ ਔਰ ਬਿਨਾ ਪ੍ਰੈਸ ਨੋਟ ਜਿਹੜਾ ਇੱਕ ਚੁਪਾਈ ਦੇ ਦੌਰਾਨ ਇੱਕ ਸਿੰਪਲ ਪੇਪਰ ਜਿਹੜਾ ਤੁਹਾਨੂੰ ਦਿੱਤਾ ਗਿਆ ਉਹ ਇੱਕ ਰਾਈਟ ਤਰੀਕਾ ਨਹੀਂ ਹੈ ਕਿਉਂਕਿ ਨਾ ਕਿ ਉਹ ਕਿਸੇ ਕਮੇਟੀ ਨਾਲ ਜੁੜਿਆ ਔਰ ਨਾ ਹੀ ਕਿਸੇ ਵੈਲਫੇਅਰ ਸਟੇਸ਼ਨ ਦੇ ਨਾਲ ਜੁੜਿਆ ਤੇ ਉਹਨਾਂ ਦੀ ਜਵਾਬਦੇਹੀ ਤੁਹਾਡੀ ਬਣਦੀ ਹੈ ਠੀਕ ਹੈ ਜੀ ਦੂਸਰੀ ਗੱਲ ਹੈ ਸਾਡੇ ਜਿਹੜੇ ਮੰਗਿਓ एसोसिएशन ਦੇ ਪ੍ਰੈਜ਼ੀਡੈਂਟ ਸਾਇਨ ਨੇ ਤੁਸੀਂ ਇਹਨਾਂ ਨਾਲ ਇਹਨਾਂ ਦੇ ਵਿਚਾਰ ਸਾਂਝੇ ਸਰ ਜੀ ਅੱਜ ਕੰਪਨੀ ਵਾਲੇ ਵੀ ਆ ਗਏ ਅੱਜ ਕੀ ਮੀਟਿੰਗ ਕੀਤੀ ਜਿਵੇਂ ਅੱਜ ਆਏ ਹੋਏ ਨੇ ਤੇ ਕੀ ਮਸਲਾ ਕੀ ਹੋਇਆ ਹੁਣ ਸਰ ਮਸਲਾ ਕੁਝ ਨਹੀਂ ਹੈ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਆਉਣ ਵਾਲੀ 20 ਤੋਂ 21 ਸਤੰਬਰ ਸੌਰੀ 21 ਔਰ 22 ਸਤੰਬਰ ਨੂੰ ਅਸੀਂ ਸਾਰੀ ਫੋਟੋਗ੍ਰਾਫੀ ਮੇਲਾ ਕਰਾਉਣ ਜਾ ਰਹੇ ਹਾਂ ਜੋ ਕਿ ਮਾਜੇ ਲੈਵਲ ਦਾ ਹੈ ਔਰ ਸਾਰੇ ਫੋਟੋਗ੍ਰਾਫਰਾਂ ਵਾਸਤੇ ਨਵੀਂ-ਨਵੀਂ ਆਉਣ ਵਾਲੀ ਤਕਨੀਕਾਂ ਬਾਰੇ ਇਹਨਾਂ ਨੂੰ ਜਾਗਰੂਕ ਕਰਾਇਆ ਜਾਏਗਾ ਔਰ ਇਹ ਇੱਕ ਸੰਮੇਲਨ ਐਗਜ਼ਿਬਿਸ਼ਨ ਦਾ ਨਹੀਂ ਹੁੰਦਾ ਇੱਕ ਦੂਜੇ ਦਾ ਨਾਲ ਮਿਲਣਾ ਜੁਲਣਾ ਆਪਣੇ ਵਿਚਾਰ ਸਾਂਝੇ ਕਰਨ ਦਾ ਇੱਕ ਮੇਲਾ ਹੁੰਦਾ ਹੈ ਉਹਨੇ ਇੱਕ ਸਾਲ ਬਾਅਦ ਆਂਦਾ ਇਹਦਾ ਸਾਰਿਆਂ ਨੂੰ ਹੀ ਇੰਤਜ਼ਾਰ ਲੈਂਦਾ ਹੈ ਔਰ ਅਗਰ ਅੱਜ ਤੁਹਾਡੇ ਸਾਹਮਣੇ ਹੋਣੀ ਥੋੜੀ ਦੇਰ ਚ ਪੋਸਟਰ ਰਿਲੀਜ਼ ਕਰ ਦੇ ਤਾਂ ਵਿਚਾਰ ਸਾਂਝੇ ਹਰ ਨੂੰ ਪਤਾ ਲੱਗ ਚੁੱਕਾ ਹੈ ਕਿ ਫੋਟੋਗ੍ਰਾਫਰ ਐਸੋਸੀਏਸ਼ਨ ਆਫ ਅੰਮ੍ਰਿਤਸਰ ਵੱਲੋਂ ਫੋਟੋਗ੍ਰਾਫੀ ਮੇਲਾ ਮਾਜੇ ਦਾ ਕਰਵਾਇਆ ਜਾ ਰਿਹਾ ਹੈ ਮਾਜਾ ਐਗਜ਼ਿਬਿਸ਼ਨ ਜਿਹੜੀ ਹੈ 21 ਔਰ 22 ਸਤੰਬਰ 2024 ਨੂੰ ਲਾਫਿਸਟਾ ਲਾਫਿਸਟਾ ਜਿਹੜਾ ਹੈ ਆਪੋਜ਼ਿਟ ਆਰਮੀ ਗੇਟ 6 ਨੰਬਰ ਗੇਟ ਨੰਬਰ 6 ਖਾਸਾ ਕੈਂਪ ਔਰ ਅਟਾਰੀ ਰੋਡ ਦੇ ਉੱਤੇ ਮੌਜੂਦ ਹੈ ਔਰ ਸਾਰਿਆਂ ਨੂੰ ਹੀ ਖੁੱਲਾ ਸੱਦਾ ਹੈ ਕਿ ਸਾਰੇ ਹਮੂਮ ਆ ਕੇ ਪਹੁੰਚੋ ਔਰ ਜੋ ਕਿ ਐਸੋਸੀਏਸ਼ਨ ਦਾ ਕੋਈ ਮੈਸੇਜ ਹੈਗਾ ਕਿ ਜੋ ਬੱਕਰੀ ਬੱਕਰੀ ਐਸੋਸ਼ਨਾ ਚਲਦੀਆਂ ਪਈਆਂ ਸੀ ਇੱਕੋ ਧਾਗੇ ਚ ਪਰਲੋਤੀਆਂ ਦੀ ਤਰ੍ਹਾਂ ਫਰੋਈਆਂ ਜਾਣ ਕਿ ਆਪਾਂ ਇੱਕ ਮਾਲਾ ਦਾ ਸਰੂਪ ਲੈ ਆ ਜਾਏਗਾ ਇਸ ਕਰਕੇ ਮੈਂ ਸਾਰੀਆਂ ਐਸੋਸੀਏਸ਼ਨਾਂ ਦਾ ਧੰਨਵਾਦ ਕਰਦੀਆਂ ਜਿਨ੍ਹਾਂ ਨੇ ਮੈਨੂੰ ਆਪਣਾ ਸਮਰਥਨ ਦਿੱਤਾ ਹੈ ਔਰ ਉਸ ਚੈਨ ਨੂੰ ਤੋੜਿਆ ਹੈ ਕਿ ਜਿਹੜੀ ਐਸੋਸੀਏਸ਼ਨ ਇੱਕ ਆਪਣੀ ਨਿੱਜੀ ਤੌਰ ਤੇ ਐਗਜ਼ਿਬਿਸ਼ਨ ਨੂੰ ਕਰਾਉਂਦੀ ਸੀ ਅੱਜ ਮਿਲ ਕੇ ਕਰਾਈ ਜਾਏਗੀ ਔਰ ਇਸੇ ਵਿੱਚ ਇੱਕ ਸਾਰਿਆਂ ਦੇ ਲਈ ਖੁਸ਼ਖਬਰੀ ਹੈ ਕਿ ਜੋ ਕੀ ਪਹਿਲੇ 11 ਮੈਂਬਰੀ ਟੀਮ ਸੀ ਮੈਂ ਟੀਮ 21 ਮੈਂਬਰੀ ਕਰਨ ਜਾ ਰਿਹਾ ਜਿਦੇ ਵਿੱਚ ਪਹਿਲਾ ਪਹਿਲਾ ਪੜਾ ਮੇਰਾ ਜਿਨ੍ਹਾਂ ਦੇ ਨਾਲ ਮੇਰਾ ਇਲੈਕਸ਼ਨ ਹੋਇਆ ਸੀ ਜਿਨ੍ਹਾਂ ਤੋਂ ਮੈਂ ਜੇਤੂ قرار ਹੋਇਆ ਸੀ ਉੱਥੇ ਹੀ ਮੈਂ ਕਿਹਾ ਸੀਗਾ ਕਿ ਕੰਮ ਮਿਲ ਕੇ ਕਰਾਂਗੇ ਇੱਕੋ ਜਿਹਾ 11 ਬਣਾਗੇ ਅੱਜ ਮੈਂ ਆਪਣੀ ਟੀਮ ਦੇ ਵਿੱਚ ਬੋਡੀ ਮੈਂਬਰ ਦੇ ਵਿੱਚ ਮੰਦੀ ਭਾਜੀ ਨੂੰ ਹਫਤੇ ਨਾਲ ਸ਼ਾਮਿਲ ਕੀਤਾ ਤੇ ਜ਼ੋਰਦਾਰ ਤਾੜੀਆਂ ਨਾਲ ਇਹਦਾ ਸਵਾਗਤ ਕਰੋ ਭਾਜੀ ਜੀ ਔਰ ਜਿਸ ਤਰ੍ਹਾਂ ਕੀ ਤੁਹਾਨੂੰ ਪਤਾ ਹੋਵੇਗਾ ਕਿ ਪਿਛਲੇ ਕੁਝ ਦਿਨ ਹੀ ਕੁਝ ਮੱਦ ਦੇ ਦਾਦੇ ਕਾਰਨ ਇੱਕ استਿਫਾ ਸਥਾਈ ਰੂਪ ਦੇ ਇੱਕ ਮਜ਼ਾਕ ਦੇ ਤੌਰ ਤੇ ਮਜ਼ਾਕ ਹੀ ਕਹਿ ਸਕਦਾ ਹਾਂ ਆਇਆ ਸੀ ਆ ਜੋ ਵਾਪਸ ਸਾਡੇ ਵਿੱਚ ਸ਼ਾਮਿਲ ਹੋ ਗਏ ਨੇ ਸਾਡੇ ਗਿਰਪਾਜੀ ਆਓ ਭਾਜੀ ਅੱਗੇ ਦਾਣਾ ਭਾਜੀ ਬਿੱਕੀ ਦਾਣਾ ਜੀ ਟਾੜੀ ਮਿੱਟੀ ਰਾਣਾ ਜੀ ਵੀ ਅੱਜ ਵਾਪਸ ਸਾਡੇ ਵਿੱਚ ਵਿਚਾਰ ਤੇ ਪਹਿਲੇ ਵੀ ਸੰਜੇ ਸੀਗੇ ਉਹ ਸਾਰਿਆਂ ਨੂੰ ਪਤਾ ਹੀ ਹੈ ਅੱਜ ਫਿਰ ਤੋਂ ਸਵਾਗਤ ਕਰੋ ਸਾਰਿਆਂ ਦੀ ਬੜੀ ਫਿਰ ਜ਼ੋਰਦਾਰ ਤਾੜੀ ਹੋ ਜਾਏਗਾ ਸਾਰਿਆਂ ਨੂੰ ਬੋਲੋ ਪਿੱਛੇ ਸਾਡੇ ਭਾਈ ਬੋਲੋ ਹੋਰ ਇੱਕ ਨਵੀਂ ਬੋਡੀ ਦੇ ਵਿੱਚ ਇੱਕ ਦੂਸਰਾ ਬਡਾਗ ਜਿਹੜਾ ਉਹ ਹੈਗਾ ਸਾਡੇ ਗੋਲਡੀ ਵੀਰ ਜੀ ਗੋਲਡੀ ਜੀ ਗੋਲਡੀ ਲਈ ਜ਼ੋਰਦਾਰ ਜੋ ਵੀ ਮੇਰੇ ਯੋਗ ਦੋ ਕਿ ਮੈਂ ਪਹਿਲੇ ਹੀ ਕਹਾਂ ਚੁੱਕਾ ਸੀ ਜਿਹੜੇ ਉੱਪਰਲੇ ਲੈਵਲ ਦੇ ਪੰਜ ਬੰਦੇ ਹੀ ਹਮੇਸ਼ਾ ਸ਼ੋ ਹੋਂਦੇ ਆ ਉਹ ਪ੍ਰਥਾ ਨੂੰ ਤੋੜਨਾ ਹੈ ਸਾਰੇਆਂ ਨੂੰ ਹਾਈਲਾਈਟਸ ਕਰਨਾ ਹੈ ਇਸ ਕਰਕੇ ਕਮੇਟੀ ਕਿੰਨੇ ਅੰਬਰਾਜੀ ਹੁਣ ਤੱਕਿਤ ਹੋਏਗੀ ਅੱਜ ਦੇ ਵੀ ਪੂਰੀ ਜਿਹੜੀ ਕਮੇਟੀ ਹੈ ਉਹਨੂੰ ਬਣਾਇਆ ਜਾਏਗਾ 21 ਕੱਲ ਨੂੰ 31 ਹੋਵਾਂਗੇ ਉਹ ਰਸਤਾ ਕਰਦੇਗਾ ਤੇ 101 ਤੱਕ ਵੀ ਜਾਵਾਂਗੇ ਠੀਕ ਤੇ ਮੈਂ ਧੰਨਵਾਦੀ ਹਾਂ ਦੋ ਬੰਦ ਮੈਨੂੰ ਫਿਰ ਮਿਲਗੇ ਜੇ ਆਪਣੀ ਬਗੀਆਂ ਦੇ ਅੱਗੇ ਹੋਰ ਮਿਲਾਂਗੇ ਚਲੋ ਧੰਨਵਾਦ ਸਰਪੰਚ ਜੀ ਸਾਰਿਆਂ ਦਾ ਜੈ ਸ਼੍ਰੀ ਰਾਮ ਅੰਜੀ ਕੋਈ ਡਰ ਨਹੀਂ ਸ਼ਿਸ਼ਾਨੇ ਨੇ ਭਾਰਤ ਤੋਂ ਆਇਆ ਸਾਡੀ ਬਠਿੰਡ ਕੋ ਰੈਸਿਪਟ ਪਿੱਛੇ ਆਈ ਕੰਪਨੀ ਵਾਲੇ ਅੱਗੇ ਜੀ ਮੀਟਿੰਗ ਨੇ ਕੀਤੀ ਹੈ ਇਹਦੇ ਬਾਰੇ ਕੀ ਗੱਲ ਇਹਦੇ ਬਾਰੇ ਮੈਂ ਸੁੱਤ ਤੋਂ ਪਹਿਲੇ థాంక్స్ ਕਰਨਾ ਚਾਹੁੰਦਾ ਸਾਡੀ ਖਾਨ ਨੇ ਕਮਿਸ਼ਨਰ ਟੀਮ ਦਾ ਪੂਰੀ ਟੀਮ ਦਾ ਜਿਨ੍ਹਾਂ ਨੇ ਸਾਨੂੰ ਕੱਲ ਆ ਕੇ ਸਮਝਾਇਆ ਕਿ ਕੱਲ ਆਪਾਂ 21 21 22 ਨੂੰ ਸਤੰਬਰ ਨੂੰ ਆਪਾਂ ਇਥੇ ਬਹੁਤ ਵੱਡੀ ਐਕਵੀਜ਼ੀਸ਼ਨ ਲਗਾ ਰਹੇ ਜਿਹਦੇ ਵਿੱਚ ਹਰ ਪ੍ਰਕਾਰ ਦੇ ਮਲਗੀ ਕੰਪਨੀ ਆਏਗੀ ਕੈਮਰੇ ਵਾਲੇ ਹੋਗੇ ਤਾਂ ਰਿਪੋਰਟਰ ਵਾਲੇ ਹਾਂ ਆਲਓਰ ਜੋ ਹੀ ਸਾਡੀ ਲਾਈਨ ਤੇ ਯੂਜ਼ ਹੋ ਗਏ ਉਹਦੇ ਲਈ ਸਾਨੂੰ ਸਾਰੇ ਫੋਟੋਫਿਰ ਇੱਥੇ ਆਨ ਇਕੱਠੇ ਹੋਣ ਆਪਾਂ ਇਹਦੇ ਨਾਲ ਦਿਲੋ ਪੂਰੀ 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 ਐਸੋਸੀਏਸ਼ਨ ਨੂੰ ਪਠਾਨਕੋਟ ਦੀ ਇੱਥੇ ਲੈ ਕੇ ਆਵਾਂਗੇ ਅੰਮ੍ਰਿਤਸਰ ਮੈਂ ਸਾਡੇ ਜੋ ਨਈ ਨਈ ਚੀਜ਼ਾਂ ਆਪਾਂ ਸਿੱਖ ਰਹੇ ਆ ਜਾਂ ਨਹੀਂ ਸਾਨੂੰ ਆਉਂਦੀਆਂ ਉਹ ਇੱਥੋਂ ਸਿੱਖਣ ਨੂੰ ਸਾਡੇ ਨੂੰ ਮਿਲੇਗੀ ਇਹ ਸਾਡੇ ਕੋ ਪਠਾਨਕੋਟ ਆਏ 3 ਘੰਟੇ ਸਾਡੇ ਦੀਆਂ ਕੱਢੇ ਇਹਨਾਂ ਨੇ ਸਾਨੂੰ ਇਹੀ ਨਵੀਂ ਨਵੀਂ ਫਰਮਾਂ ਬ੍ਰਿਕੀਆਂ ਸਮਝਾਈਆਂ ਕਿ ਆਪਣਾ ਐਸੋਸੀਏਸ਼ਨ ਕਿੱਦਾਂ ਚਲਾਣੀ ਹੈ ਕਿੱਦਾਂ ਵਰ ਕਰ ਰਹੇ ਤੁਸੀਂ ਕਿੱਦਾਂ ਕਰਨਾ ਹੈ ਆਪਾਂ ਇਹਨਾਂ ਨੂੰ ਸਿੱਖਿਆ ਇਸੇ ਕਰਕੇ ਆਪਾਂ ਸਪੈਸ਼ਲ ਇਹਦੇ ਲਈ ਟਾਈਮ ਕੱਢ ਕੇ ਆਪਾਂ ਸਪੈਸ਼ਲ ਇਹਦੇ ਨਾਲ ਜੁੜਨ ਆਏ ਆ ਇੱਕ ਮਾਝਾ ਬੈਲਟ ਜੋੜਨ ਆਇਆ ਨਾਲ ਦੇਖੋ ਇਹ ਸਾਡੀ ਪੂਰੀ ਟੀਮ ਇਹਦੇ ਨਾਲ ਬੈਠੀ ਜੀ ਜੀ ਅੰਮਰ ਸਾਹਿਬ ਵੀ ਫੋਟੋਗ੍ਰਾਫਰ ਹੈਗੇ ਤੇ ਕਿਵੇਂ ਜੁੜਨਗੇ ਤੁਹਾਡੇ ਨਾਲ ਜਿਵੇਂ ਦੇਖੋ ਜੀ ਜੇ ਮੈਂਬਰ ਨਹੀਂ ਹੈਗੇ ਤੇ ਇਹਦੇ ਬਾਰੇ ਕੀ ਕਹਿਣਗੇ ਮੈਂਬਰ ਸਭ ਤੋਂ ਪਹਿਲੇ ਸਾਰਾ ਆਪਾਂ ਇਹਦੇ ਨਾਲ ਜੁੜਾਂਗੇ ਇਹਦੇ ਨਾਲ ਜੁੜਾਂਗੇ ਤੇ ਸਾਡੇ ਲਈ ਇਹ ਸਾਡੇ ਨਾਲ ਜੁੜੇਗੀ ਤੇ ਉਹਦੇ ਨਾਲ ਆਪਾਂ ਇੱਕ ਦੂਸਰੇ ਜਦੋਂ ਇਕੱਠੇ ਹੁੰਦੇ ਆ ਫਿਰ ਇੱਕ ਦੂਸਰੇ ਵੱਲ ਸਾਥ ਦਿੰਦੇ ਆ ਪਤਾ ਲੱਗਦਾ ਕਿ ਅੰਮ੍ਰਿਤਸਰੋਂ ਟੀਮ ਆਈ ਹੈ ਜਾਂ ਪਠਾਨਕੋਟੋਂ ਟੀਮ ਆਈ ਹੈ ਇੱਕ ਦੂਸਰਾ ਤਿਤਾਰ ਮੇਲ ਬਣਿਆ ਰਹੇਗਾ ਤੇ ਇਸੇ ਤਰ੍ਹਾਂ ਆਪਾਂ ਨਾਲ ਜੁੜਦੇ ਰਹਾਂਗੇ ਮਗਰ ਇਹ ਕਿੰਨੇ ਮੈਂਬਰ ਹੋ ਗਏ ਜੀ ਤੁਹਾਡੇ ਲਈ ਪਠਾਨਕੋਟਿਆਂ ਅੰਮ੍ਰਿਤਸਰ ਮੈਂਬਰ ਹੋ ਗਏ ਪਠਾਨਕੋਟ ਸਾਡੀ ਜ਼ਰੂਰੀ ਹੈ ਕਿ 250 ਤੋਂ ਲੈ ਕੇ 300 ਤੱਕ ਮੈਂਬਰ ਇਕੱਠਾ ਕਰਨਾਂ ਪੂਰਾ ਡਿਸਟ੍ਰਿਕਟ ਲਾਭਾ ਜਿਹੜਾ ਇੱਕ ਵੀ ਕਹਿ ਰਹੇ ਨੇ 26 ਕਿਲੋਗ੍ਰਾਮ ਆਲਾ ਉਹ ਕਿੱਥੇ ਕਰਾਇਆ ਜਾ ਰਿਹਾ ਕੀ ਉਹ ਬਾਏ ਬਾਏ ਕਿੱਥੇ ਕਰਾਇਆ ਬਾਏ ਨੂੰ ਅੰਮ੍ਰਿਤਸਰ ਕਰਾਇਆ ਜਾ ਰਿਹਾ ਕਿੱਥੇ ਲਾਫ ਇਸਟਾ ਦੇ ਵਿੱਚ ਅੱਛਾ ਤੇ ਅੱਜ ਦੇ ਲੋਕਾਂ ਕੀ ਮੈਸੇਜ ਜਾਂਦੇ ਹੋ ਅੱਜ ਲੋਕਾਂ ਨੂੰ ਮੈਸੇਜ ਇਹ ਦੇਣਾ ਚਾਹਨਾ ਇੱਕ ਦੇ ਭਾਈ ਉਹਨਾਂ ਦੀ ਟੀਮ ਦੇਖ ਕੇ ਬਹੁਤ ਖੁਸ਼ੀ ਹੋਈ ਜਿੱਥੇ ਕੱਲੋ 150 ਬੰਦਾ ਹੈ ਫਿਰ ਸਿਰਫ ਆਪਾਂ ਇੱਕ ਪੋਸਟਰ ਅਨਾਉਂਸ ਕਰਨਾ ਹੈ ਤੇ ਜੇ ਭਾਈ ਉਹ ਕਹਿ ਰਹੇ ਕਿ ਮੇਰੇ ਕੋਲ ਕੱਟੋਕਾਰ 1500 ਬੰਦਾ ਹੈ ਉਹਦੇ ਨਾਲ ਦੇਖ ਕੇ ਆ ਖੁਸ਼ੀ ਹੁੰਦੀ ਹੈ ਕਿ ਮੈਂ ਵੀ ਆਪਣਾ ਉਸੇ ਬਠਾੜ ਕੋਟ ਇਸ ਤੋਂ ਵੀ ਵੱਡਾ ਇੱਕ ਕਾਫਲਾ ਖੜਾ ਕਰਾਂ ਕਿ ਜਿੰਦਰ ਵਾਲ ਇੱਕ ਕਾਫਲਾ ਖੜਾ ਹੋ ਜਾਓ ਅੰਮ੍ਰਿਤਸਰ ਜੁੜੇਗਾ ਨਾਲ ਆ ਕੇ ਐਗਜ਼ੀਬਿਸ਼ਨ ਤੇ ਹੋਰ ਥੋੜਾ ਵਧੀਆ ਪ੍ਰਭਾਵ ਪਵੇਗਾ ਨਾਲ ਜੁੜੇਗਾ ਤੇ ਜਿੰਨੀ ਮੋਹ ਮੰਤਨ ਵਾਗੋ ਅਸੀਂ ਫਿਲਹਾਲ ਆ ਗ ਆਪਣੇ ਸਚਨ ਮਜਾਜੀ ਦਾ ਪੂਰਾ ਸਮਰਥਨ ਆਪਣੀ ਐਸੋਸੀਏਸ਼ਨੋਂ ਨਾਲ ਕਰਨਾ ਹੈ ਆਪਣੀ ਟੀਮ ਨਾਲ ਲੈ ਕੇ ਸਾਡਾ ਮਤਲਬ ਆਉਣ ਵਾਲੀ 21 22 ਸਤੰਬਰ 22 ਸਤੰਬਰੀਆਂ ਨਾ ਸਰ ਉਹਦੇ ਲਈ ਸਾਡੀ ਪੂਰੀ ਐਸੋਸੀਏਸ਼ਨ ਦਾ ਇਹਨਾਂ ਨੂੰ ਸਮਰਥਨ ਹੈ ਅਸੀਂ ਨਾਲ ਹੈਗੇ ਜੀ ਦੇਖੋ ਜੀ ਜਿਹੜੇ ਕਹ ਰਹੇ ਨਾ ਫੋਟੋਗ੍ਰਾਫਰ ਜਿਹੜੇ ਸਾਰੇ ਜੁੜੇ ਹੋਏ ਨੇ ਅੰਮਰਸਾ ਦੇ ਵੀ ਜੁੜੇ ਆ ਮਗਰ 2.5 300 ਹੋ ਗਿਆ ਮਗਰ ਜਿਵੇਂ ਪ੍ਰੋਗਰਾਮ ਕਰਾਉਂਦੇ ਹੋ हर साल करण ते बे कीअं कण चाहींद ਦੇਖੋ ਜੀ ਅਸੀਂ ਤਾਂ ਮੈਂਬਰਸ਼ਿਪ ਓਪਨ ਕੀਤੀ ਹੋਈ ਆ ਤੇ ਖੁੱਲਾ ਹੀ ਨਿਯੋਤਾ ਸਾਰੇ ਫੋਟੋਗ੍ਰਾਫਰਾਂ ਨੂੰ ਤੁਸੀਂ ਵੀ ਐਸੋਸੀਏਸ਼ਨ ਨਾਲ ਜੁੜੋ ਤੇ ਐਸੋਸੀਏਸ਼ਨ ਦਾ ਇੱਕ ਹਿੱਸਾ ਬਣੋ ਸਾਡੀ ਗੁਰਦਾਸਪੁਰ ਦੀ ਮੈਂਬਰਸ਼ਿਪ ਵੀ ਓਪਨ ਆ ਤੇ ਸਾਡੇ ਕੋਲ 4400 ਆਲਰੇਡੀ ਮੈਂਬਰ ਸਾਡੇ ਨਾਲ ਜੁੜੇ ਹੋਏ ਨੇ ਉਹਨਾਂ ਦੇ ਆਈ ਕਾਰਡ ਬਣਾਏ ਜਾਂਦੇ ਆ ਬਾਕੀ ਸਰ ਆਈ ਕਾਰਡ ਇਨਸੋਰਸ ਕਰਵਾਈਦੀ ਉਹਨਾਂ ਦੀ ਐਕਸੀਡੈਂਟ ਇਨਸੋਰਸ ਦੀ ਹੁੰਦੀ ਆ ਆਈ ਕਾਰਡ ਹੁੰਦੇ ਆ ਹਾਂ ਹੋਰ ਉਸ ਤੋਂ ਇਲਾਵਾ ਕਈ ਤਰ੍ਹਾਂ ਦੀਆਂ ਸਹੂਲਤਾਂ ਜਿੰਨੀਆਂ ਸਾਡੀਆਂ ਐਸੋਸੀਏਸ਼ਨ ਵੱਲੋਂ ਦਿੱਤੀਆਂ ਮੈਂਬਰਸ਼ਿਪ ਕਿੰਨੀ ਹੋਈ ਸੀ ਸਰ ਮੈਂਬਰਸ਼ਿਪ ਤਾਂ ਸਾਡੀ 200 ਰੁਪਏ ਪਰ ਮਨਤੀ ਹੈ ਅੱਛਾ ਬਰਦਾਸ਼ਤ ਵਾਲਾ ਅੱਛਾ ਹਾਂ ਜੀ ਅੰਮ੍ਰਿਤ ਪਤਾ ਨਹੀਂ ਅੰਮ੍ਰਿਤ ਸਰ ਜਿਵੇਂ ਉਹਨੇ ਅੱਜ ਜਿਵੇਂ ਜੁੜੇ ਹੋ ਅੰਮ੍ਰਿਤ ਸਾਹਿਬ ਤੇ ਪ੍ਰਧਾਨ ਸਾਹਿਬ ਤਾਂ ਸਰ ਜੀ ਠੀਕ ਹੈ ਜੀ ਓਕੇ ਧੰਨਵਾਦ